ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੱਤੀ ਦਰਾਕਾ, ਪੱਤੀ ਦਰਾਕਾ ਪਿੰਡ ਬਰਨਾਲੇ ਜ਼ਿਲ੍ਹੇ ਦਾ, ਨੇੜੇ ਇਹ ਸਹਿਣੇ ਦੇ ਰਹਿ ਜਾਂਦਾ ਹੈ, ਸਹਿਣਾ ਭਦੌੜ ਇਹਦੇ ਨੇੜੇ ਹੈ। ਸੋ ਪੱਤੀ ਦਰਾਕਾ ਪਿੰਡ ਦਾ ਨਾਮ ਹੈ ਤੇ ਸਾਹਮਣੇ ਤੁਸੀਂ ਬੋਰਡ ਲੱਗਾ ਦੇਖ ਸਕਦੇ ਹੋ। ਇੱਥੇ ਬਾਈ ਜੀ ਹੋਰਾਂ ਦਾ ਇੱਕ ਫਾਰਮ ਹੈ ਜਿਹਦੇ 'ਚ ਗਾਵਾਂ ਰੱਖਦੇ ਆ ਦੁੱਧ ਵਾਸਤੇ। ਇੱਥੇ ਮੈਂ ਪਹਿਲਾਂ ਵੀ ਵੀਡੀਓ ਬਣਾਈਆਂ ਕਿਉਂਕਿ ਇੱਕ ਸਮਾਲ ਸਕੇਲ ਦੇ ਉੱਤੇ ਫਾਰਮਿੰਗ ਹੈ, ਇੱਕ ਲਿਮਟਿਡ ਪਸ਼ੂਆਂ ਦਾ ਫਾਰਮ, ਮਤਲਬ ਜਿੰਨੇ ਨਗ ਇੱਥੇ ਰੱਖਣੇ ਆ ਓਨੇ ਹੀ ਰੱਖਣੇ ਹੁੰਦੇ। ਆਏ ਸਾਲ ਫਿਰ ਬਾਈ ਜੀ ਹੋਰੀ ਕੁਛ ਨਗ ਵੇਚਦੇ ਰਹਿੰਦੇ ਆ। ਅੱਜ ਇਹਨਾਂ ਨੇ ਇੱਕ ਜਰਸੀ ਗਾਂ ਵੇਚਣੀ ਹੈ ਜਿਹੜੀ ਤਾਜ਼ੀ ਸੂਈ ਵੀ ਹੈ। ਸਾਹਮਣੇ ਤੁਸੀਂ ਇਹਦੀ ਤਿਆਰੀ ਦੇਖ ਲਓ, ਭਲੂਣ ਹਵਾਨੇ ਤੇ ਦਿਸਦੀ ਹੋਣੀ ਹੈ ਕਿਉਂਕਿ ਸੂਈ ਤਾਜ਼ੀ ਹੈ। ਬੜਾ ਵੱਡਾ ਇਹਦਾ ਹਵਾਨਾ ਦੱਸੋ ਤੇ ਓਨਾ ਹੀ ਚੰਗਾ ਇਹ ਦੁੱਧ ਦਿੰਦੀ ਹੈ। ਇੱਕ ਤਾਂ ਇਹ ਤੁਸੀਂ ਗਾਂ ਦੇਖ ਸਕਦੇ ਹੋ ਜਿਹੜੀ ਅੱਜ ਦੀ ਇਸ ਵੀਡੀਓ ਦੇ ਮਾਧਿਅਮ ਨਾਲ ਤੁਹਾਨੂੰ ਦਿਖਾਊਂਗਾ, ਤੇ ਇੱਕ ਇਹ ਤੋਂ ਇਲਾਵਾ ਵੱਛੀ ਪ੍ਰੋਪਰ ਰਿਕਾਰਡ ਵਾਲੀ ਵਹਿੜ ਆ ਦੱਸੋ, ਇੱਧਰ ਹੀ ਫਿਰਦੀ ਹੈ ਵਹਿੜਾਂ ਦੇ ਵਿੱਚ। ਗੱਭਣ ਹੈ, ਕਿੰਨੇ ਚਿਰ ਦੀ ਗੱਭਣ ਉਹ ਵੀ ਬਾਈ ਜੀ ਆਪਾਂ ਨੂੰ ਦੱਸ ਦੇਣਗੇ। ਤੁਹਾਨੂੰ ਵਹਿੜ ਤੇ ਵੀ ਇੱਕ ਵਾਰ ਨਿਗਾਹ ਮਾਰ ਦਿੰਦਾ ਕਿਉਂਕਿ ਜਿਹੜਾ ਵੀਰ ਖਰੀਦਣਾ ਚਾਹੂਗਾ ਉਹ ਧਿਆਨ 'ਚ ਰੱਖ ਲੂਗਾ।
ਪਹਿਲੀ ਹੈ ਧਾਰ।
ਸਾਹਮਣੇ ਵੱਛੀ ਤੁਸੀਂ ਦੇਖੋ ਪਰਲੇ ਪਾਸੇ ਜਿਹੜੀ ਹੁਣ ਪੱਠੇ ਖਾ ਰਹੀ ਹੈ, ਇਹ ਵੱਛੀ ਜਿਹੜੀ ਬਾਈ ਨੇ ਵੇਚਣੀ ਹੈ, ਇਹ ਹੁਣ ਤੁਸੀਂ ਦੇਖ ਸਕਦੇ ਹੋ ਸਾਹਮਣੇ ਜਰਸੀ ਵੱਛੀ ਹੈ, ਗੱਭਣ ਚੈੱਕ ਪਾਸ ਔਰਲੇ ਪਾਸੇ ਨੂੰ ਦੇਖ ਰਹੀ ਹੈ, ਸੌ ਨੰਬਰ ਟੈਗ ਹੈ ਇਹਦੇ। ਸੋ ਇਹ ਵੱਛੀ ਵੀ ਵਿਕਾਊ ਹੈ ਤੇ ਇੱਕ ਗਾਂ ਵਿਕਾਊ ਹੈ। ਗੱਲਬਾਤ ਬਾਈ ਨਾਲ ਕਰ ਲੈਂਦੇ ਆ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹੜਾ ਨਗ ਆ ਗਿਆ ਉਹਦੀ ਤਸੱਲੀ ਫੁੱਲ ਕਰਨੀ ਹੈ, ਨੰਬਰ ਸਕਰੀਨ ਉੱਤੇ ਚੱਲੂਗਾ। ਮਿਲਦੇ ਆ ਬਾਈ ਨੂੰ। ਤਰਸੇਮ ਬਾਈ ਸਤਿ ਸ੍ਰੀ ਅਕਾਲ।
ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਤਰਸੇਮ ਬਾਈ, ਅੱਜ ਇੱਕ ਜਰਸੀ ਵੇਚਣ ਲੱਗੇ ਆ।
ਹਾਂਜੀ ਬਾਈ।
ਪਸ਼ੂ ਫਿਰ ਲਿਮਟਿਡ ਰੱਖਣੇ ਹੁੰਦੇ ਆ ਤਾਂ ਘਟਾਉਣ ਲੱਗ ਜਾਂਦੇ ਹੋ ਆਏ ਸਾਲ?
ਹਾਂ ਹਾਂਜੀ ਹਾਂਜੀ, ਲਿਮਟਿਡ ਹੀ ਰੱਖਦੇ ਆਪਾਂ, ਜਗ੍ਹਾ ਘੱਟ ਕਰਕੇ ਨਾ ਫਿਰ ਉਨੇ ਕੀ ਸੈੱਟ ਹੁੰਦੇ ਪਸ਼ੂ।
ਠੀਕ ਹੈ। ਜਰਸੀ ਮੈਂ ਜਦੋਂ ਪਹਿਲਾਂ ਆਉਂਦਾ ਰਿਹਾ ਇਹ ਤਾਂ ਹੋਮ ਬਰੀਡ ਹੀ ਤੁਰੀ ਆਉਂਦੀ ਆਪਣੀ।
ਹਾਂ, ਇਹ ਹੋਮ ਬਰੀਡ ਹੈ ਜੀ ਆਪਣੀ।
ਅੱਛਾ, ਅੱਜ ਜਿਹੜੀ ਇਹ ਗਾਂ ਆਪਾਂ ਵੇਚਣ ਲੱਗੇ ਹੋ, ਕਿੰਨਵਾਂ ਸੂਆ ਤਰਸੇਮ ਬਾਈ ਸੂਪੀ ਇਹ?
ਇਹ ਤੀਜੇ ਨੂੰ ਸੂਈ ਹੈ ਜੀ ਹੁਣ।
ਤੀਜਾ ਸੂਆ।
ਹਾਂਜੀ ਹਾਂਜੀ।
ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਇਹ ਅਠਾਈ ਤਰੀਕ ਨੂੰ ਸੂਈ ਹੈ ਜੀ।
ਅਠਾਈ ਤਰੀਕ ਨੂੰ ਸੂਈ ਹੈ ਤੇ ਅੱਜ ਤਰੀਕ ਤਿੰਨ ਹੈ, ਪੰਜ ਕੁ ਦਿਨ ਹੋ ਗਏ ਅੱਜ ਸੂਈ ਨੂੰ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਅੱਛਾ ਬਾਈ, ਕਿੰਨਾ ਦੁੱਧ ਹੋਊਗਾ ਹੁਣ?
ਉੱਨੀ ਕੁ ਲੀਟਰ ਬੌਲਾ ਤਿਆਰ ਹੈ ਥੱਲੇ ਜੁਖਮਾ ਜੀ।
ਪੰਜਵੇਂ ਦਿਨ ਉੱਨੀ ਲੀਟਰ ਬੌਲਾ ਹੈ।
ਹਾਂਜੀ।
ਦੂਜੇ ਸੂਏ ਦੁੱਧ ਕਿੰਨਾ ਚੋਇਆ?
ਇਹਨੇ ਤੀਹ ਲੀਟਰ ਦੁੱਧ ਦਿੱਤਾ ਜੀ ਦੂਜੇ ਸੂਏ।
ਦੂਜੇ ਸੂਏ 'ਚ।
ਹਾਂਜੀ ਹਾਂਜੀ।
ਐਤਕੀ ਬੱਚਾ ਕੀ ਦੇਗੀ ਬਈ ਇਹ?
ਇਹਨੇ ਵੱਸਾ ਦਿੱਤਾ ਸੀਗਾ ਜੀ।
ਵੱਛਾ ਦਿੱਤਾ ਐਤਕੀ।
ਹਾਂਜੀ।
ਠੀਕ ਹੈ, ਵੱਛਾ ਹੈਗਾ ਜਾਂ ਨਹੀਂ?
ਨਹੀਂ ਹੈ ਨਹੀਂ ਜੀ ਵੱਸਾ।
ਵੱਛਾ ਹੈ ਨਹੀਂਗਾ। ਠੀਕ ਹੈ। ਬਾਈ ਇਹਦੇ ਸੀਮਨ ਦੀ ਡਿਟੇਲ ਕੋ ਪਤਾ ਹੈ ਕਿਹੜੇ ਬੁੱਲ ਦੀ ਹੈ?
ਏ ਬੀ ਐਸ ਦੇ ਪ੍ਰੀਤ ਬੁੱਲ ਦੀ ਹੈ ਜੀ ਆਪੇ।
ਏ ਬੀ ਐਸ ਦੇ ਪ੍ਰੀਤ ਦੀ ਆਪ ਹੈ।
ਹਾਂਜੀ ਹਾਂਜੀ।
ਠੀਕ ਹੈ। ਡਿਮਾਂਡ ਇਹਦੀ ਕੀ ਰਹਿਣੀ ਹੈ?
ਇੱਕ ਲੱਖ ਤੇ ਵੀਹ ਹਜ਼ਾਰ ਰੁਪਇਆ ਮੰਗਦੇ ਆਪਾਂ।
ਇੱਕ ਲੱਖ ਵੀਹ ਹਜ਼ਾਰ।
ਹਾਂਜੀ।
ਅੱਛਾ, ਥਣਾਂ ਬਾਰੇ ਆਪਾਂ ਗੱਲ ਕਰ ਰਹੇ ਸੀਗੇ, ਇਹਦੇ ਚਾਰੇ ਥਣ ਚੱਲਦੇ ਆ?
ਵੈਸੇ ਜਿਹੜਾ ਚੌਥਾ ਥਣ ਇਹਦਾ, ਇਹਦਾ ਬਹਿਣੀ ਵਾਲਾ ਪਾਸਾ ਉੱਲਾ ਜੀ ਚੱਲਦਾ ਤਾਂ ਹੈਗਾ, ਜਮਾਂਦਰੂ ਹੀ ਆ ਇਸ ਤਰ੍ਹਾਂ, ਤੇ ਪੰਜ ਛੇ ਧਾਰਾਂ ਆਉਂਦੀਆਂ ਉਹ ਚੋਂ।
ਹੂੰ ਹੂੰ ਮਤਲਬ ਸਿਰਫ ਧਾਰਾਂ ਹੀ ਆਉਂਦੀਆਂ, ਉਹ ਥਣ ਦੂਜੇ ਜਿਹੜੇ ਆ ਸਹੀ ਹੈ ਦੁੱਧ 'ਚ, ਉਹ ਆਪਾਂ ਧਾਰਾਂ ਮਾਰ ਕੇ ਦਿਖਾ ਸਕਦੇ ਹਾਂ ਨਾਲ, ਹਨਾ?
ਜਮਾ ਸਹੀ ਹੈ ਜੀ, ਸਹੀ ਹੈ ਜੀ। ਹਾਂਜੀ ਹਾਂਜੀ, ਦਿਖਾ ਦੇ।
ਠੀਕ ਹੈ ਦੋਸਤੋ, ਇੱਕ ਲੱਖ ਤੇ ਵੀਹ ਹਜ਼ਾਰ ਰੇਟ ਆ। ਤੋਰ ਦਿਓ ਬਾਈ ਇਹਨੂੰ, ਬਾਅਦ 'ਚ ਤੁਹਾਨੂੰ ਇਹਦੇ ਥਣ ਵੀ ਦਿਖਾ ਦੂੰਗਾ। ਇਹਦੇ ਤਿੰਨ ਥਣ ਬਿਲਕੁਲ ਬਰਾਬਰ ਦੁੱਧ ਹੈ ਉਹਨਾਂ ਦੇ ਵਿੱਚ। ਜਮਾਂਦਰੂ ਬਹਿਣੀ ਵਾਲੇ ਪਾਸੇ ਦੇ ਅਗਲੇ ਥਣ ਦੇ ਵਿੱਚ ਸਿਰਫ ਛੇ ਕੁ ਧਾਰਾਂ, ਛੇ ਸੱਤ ਧਾਰਾਂ ਆਉਂਦੀਆਂ, ਮਤਲਬ ਥਣ ਚੱਲਦਾ ਪਰ ਪੂਰਾ ਨਹੀਂ। ਇੱਕ ਲੱਖ ਵੀਹ ਹਜ਼ਾਰ ਰੇਟ, ਵੱਛੇ ਨੂੰ ਜਨਮ ਦਿੱਤਾ ਸੀ। ਬਾਈ ਦੱਸਦਾ ਵੀ ਸੂਣ ਲੱਗਿਆਂ ਤੋਂ ਉਹਦੇ ਮੂੰਹ 'ਚ ਪਾਣੀ ਪੈ ਗਿਆ, ਜਿਹਦੇ ਕਰਕੇ ਇੱਧਰ ਨੂੰ ਤੋਰ ਦਿਓ ਪਹਿਲਾਂ, ਉਹ ਬੱਚਾ ਜਿਹੜਾ ਉਹ ਨਹੀਂ ਰਿਹਾ। ਸੋ ਤਾਜ਼ੀ ਸੂਈ ਦਾ ਤਾਂ ਇੱਕ ਨਿਸ਼ਾਨੀ ਇਹ ਹੈ ਵੀ ਹਵਾਨੇ ਤੇ ਭਲੂਣ ਹੈਗੀ ਹੈ। ਦੂਜੀ ਗੱਲ ਇਹ ਹੈ ਵੀ ਜਿਹੜਾ ਪਸ਼ੂ ਜਿਵੇਂ ਹੁਣ ਬੈਠੂਗੀ ਉਦੋਂ ਥੋੜ੍ਹਾ ਬਹੁਤਾ ਉਹ ਡਿਸਚਾਰਜ ਜਾਂ ਸਿੱਟਦਾ ਰਹਿੰਦਾ ਪਸ਼ੂ ਤਾਜ਼ਾ ਸੂਆ। ਤੋ ਬਿਲਕੁਲ ਤਾਜ਼ੀ ਸੂਈ ਵੀ ਇਹ ਜਰਸੀ ਤੀਜਾ ਸੂਆ ਹੈ, ਪ੍ਰੀਤ ਬੁੱਲ ਦੀ ਆਪ ਹੈ ਦੱਸੋ। ਤੇ ਇਹਦੇ ਤੋਂ ਤੁਸੀਂ ਬਰੀਡਿੰਗ ਕਰ ਸਕਦੇ ਹੋ ਜਿਹੜਾ ਵੀਰ ਖਰੀਦਣਾ ਚਾਹੁੰਦਾ। ਖਰੀਦਣਾ ਤੁਸੀਂ ਆਪਦੀ ਸਮਝ ਨਾਲ ਆ ਪਸ਼ੂ ਨੂੰ। ਹਵਾਨਾ ਕਰਮ ਵਾਲੀ ਤੁਸੀਂ ਦੇਖ ਹੀ ਸਕਦੇ ਹੋ, ਕਮਾਲਾਂ ਕਰੀ ਬੈਠੀ ਹੈ, ਹਜੇ ਭਲੂਣ ਚ ਹੈ। ਉਰਲਾ ਪਾਸਾ ਮੂਹਰਲਾ ਥਣ ਬਿਲਕੁਲ ਬਰਾਬਰ ਦਿੰਦਾ, ਪਰ ਉਹਦੇ ਚ ਦੁੱਧ ਘੱਟ ਹੈ, ਉਹਦੇ ਚ ਸਿਰਫ ਛੇ ਧਾਰਾਂ।
ਲੈ ਜਾ, ਮੈਟ ਮੈਟ ਤੇ ਰੱਖ ਲਈ,
ਤੁਸੀਂ ਤਿਲ ਮੰਨ ਕੇ ਖਰੀਦ ਲਿਓ, ਦੁੱਧ ਆਉਂਦਾ ਉਹ ਤੁਹਾਡੀ ਹਿੰਮਤ ਆ ਜਾਂ ਤੁਹਾਡਾ ਕੋਈ ਡਾਕਟਰ ਵੀਰ ਜੇ ਉਹਨੂੰ ਚਲਾ ਸਕਦਾ ਤਾਂ ਤੁਸੀਂ ਦੇਖ ਲਓ। ਹਾਲਾਂਕਿ ਕੋਈ ਨੁਕਸ ਨਹੀਂ ਹੈ ਥਣ 'ਚ ਵੈਸੇ। ਤੋ ਅਡਰ ਦੀ ਬਣਾਵਟ ਇਹਦੀ ਦੇਖੋ, ਹਜੇ ਜਦੋਂ ਭਲੂਣ ਲੱਥੂਗੀ ਪੂਰਾ ਫਿਟਿੰਗ ਵਾਲਾ ਹਵਾਨਾ ਹੋ ਜਾਣਾ। ਮੈਂ ਦੁਪਹਿਰ ਤੋਂ ਦੁਪਹਿਰ ਦੇ ਟਾਈਮ ਜੇ ਤੇ ਵੀਡੀਓ ਬਣਾ ਰਿਹਾ ਦੱਸੋ, ਕਿਉਂਕਿ ਮਿਲਕਿੰਗ ਪਸ਼ੂ ਦੀ ਜਿਹੜੀ ਆਪਾਂ ਨੂੰ ਪਤਾ ਸ਼ਾਮ ਦੇ ਟਾਈਮ ਤੱਕ ਫੇਰ ਪਸ਼ੂ ਦੁੱਧ ਭਰ ਜਾਂਦਾ। ਹਵਾਨਾ ਤੁਸੀਂ ਇਹਦਾ ਦੇਖ ਸਕਦੇ ਹੋ। ਹੋਮ ਬਰੀਡ ਹੈ ਬਾਈ ਹੋਰਾਂ ਦੀ। ਪੁਰਾਣੀਆਂ ਵੀਡੀਓ ਚੱਕੋਗੇ ਤਾਂ ਜਰਸੀਆਂ ਪਹਿਲਾਂ ਵੀ ਦਿਖਾਈਆਂ ਇਹਨਾਂ ਦੀਆਂ, ਕਾਫੀ ਨਗ ਜਰਸੀ ਦੇ ਬਾਈ ਹੋਰੀ ਰੱਖਦੇ ਸੀਗੇ ਘਰੇ, ਹੁਣ ਜ਼ਿਆਦਾ ਐਚ ਐਫ ਦੀਂਦੀ ਹੈ। ਸੋ ਇਹ ਜਰਸੀ ਫੋਰ ਸੇਲ। ਮੋੜ ਲਿਓ ਵੀਰੇ, ਉਰਲੇ ਪਾਸੇ ਦਾ ਮੂਹਰਲਾ ਥਣ ਪੂਰਾ ਨਰੋਆ ਦਿਸੂਗਾ, ਬਾਕੀ ਤਿੰਨੇ ਥਣ ਬਰਾਬਰ ਹੈ, ਇੱਕੋ ਜਿਹੇ ਦੁੱਧ ਵਾਲੇ ਹੈ। ਇੱਕ ਥਣ 'ਚ ਦੁੱਧ ਘੱਟ ਹੈ, ਉਹ ਤੁਹਾਨੂੰ ਧਾਰਾਂ ਮਾਰ ਕੇ ਮੈਂ ਉਸ ਥਣ 'ਚੋਂ ਜ਼ਰੂਰ ਦਿਖਾ ਦੇਣੀਆਂ, ਬਾਕੀ ਥਣ ਸਹੀ ਹੈ ਇਹਦੇ। ਸੋ ਇਹਦਾ ਹਵਾਨਾ ਫੇਰ ਦੇਖ ਲਓ ਤੁਸੀਂ, ਬੜੇ ਵੱਡੇ ਹਵਾਨੇ ਦੇ ਨਾਲ ਆ ਦੱਸੋ, ਹਜੇ ਹਵਾਨਾ ਭਲੂਣ 'ਚ ਹੈ। ਬੰਨ ਦਿਓ ਬਾਈ। ਤੇ ਜਦੋਂ ਇਹ ਭਲੂਣ ਲਹਿ ਜਾਂਦੀ ਹੈ ਫਿਰ ਇਹੀ ਸ਼ੇਪ ਹਵਾਨੇ ਦੀ ਬੜੀ ਸੋਹਣੀ ਤੁਹਾਨੂੰ ਨਜ਼ਰ ਆਉਣੀ ਹੈ ਦੋਸਤੋ।
ਧਾਰਾਂ ਮਾਰ ਖਿੱਚ ਕੇ ਕਰ,
ਉਰਲਾ ਮੂਹਰਲਾ ਥਣ ਬਾਈ ਜੀ ਹੋਰੀ ਤਲੀ ਤੇ ਦੁੱਧ ਪਾ ਲੈਣਗੇ, ਇਹਦੇ ਚੋਂ ਜਿਹੜਾ ਦੁੱਧ ਆਉਂਦਾ ਇਹ ਤੁਸੀਂ ਬਸ ਠੀਕ ਹੈ ਬਾਈ, ਓਕੇ। ਸੋ ਇਹ ਥਣ ਦੱਸੋ ਚੱਲਦਾ ਹੈ ਪਰ ਦੁੱਧ ਇਹਦੇ ਚੋਂ ਇੰਨਾ ਕਿਉਂ ਹੁੰਦਾ?
ਦੂਜਿਆਂ ਚੋਂ ਮਾਰ ਦੇ।
ਦੂਜਿਆਂ ਚੋਂ ਮਾਰ ਦਿਓ ਧਾਰਾਂ ਜੇ ਨਹੀਂ ਹਿਲਦੀ ਤਾਂ ਬਾਈ। ਸੋ ਇਹ ਦੂਜੇ ਥਣਾਂ ਚੋਂ ਦੇਖ ਲਓ, ਇਹ ਮਿਲਕਿੰਗ ਮਸ਼ੀਨ ਨਾਲ ਚਵਾਈ ਕਰਦੇ ਆ। ਥਣ 'ਚ ਦੁੱਧ ਘੱਟ ਹੈ, ਪਰ ਇੱਕ ਗੱਲ ਧਿਆਨ 'ਚ ਲਿਆ ਦਿਆਂ ਵੀ ਇਹ ਵੀ ਹੋ ਸਕਦਾ ਵੀ ਇਹ ਥਣ ਕਈ ਵਾਰ ਟੁੱਟ ਕੇ ਆਉਣ ਲੱਗ ਜਾਂਦਾ, ਥੋੜ੍ਹੇ ਥੋੜ੍ਹੇ ਟਾਈਮ ਬਾਅਦ ਪਸਮਣਾ ਸ਼ੁਰੂ ਹੋ ਜਾਂਦਾ ਪਸ਼ੂ, ਹੋ ਸਕਦਾ ਕੋਈ ਉੱਦਾਂ ਦੀ ਕੰਡੀਸ਼ਨ ਹੋਵੇ। ਫਿਰ ਤੁਸੀਂ ਸੌਦਾ ਕਰਿਓ ਜੇ ਤਿਲ ਮੰਨ ਕੇ। ਇੱਕ ਲੱਖ ਵੀਹ ਹਜ਼ਾਰ 'ਚ ਚੰਗੇ ਦੁੱਧ ਵਾਲੀ ਇੱਕ ਫਾਰਮ ਦੇ ਵਿੱਚੋਂ ਜਰਸੀ ਤੁਹਾਨੂੰ ਦਿਖਾਈ ਹੈ, ਇੱਕ ਵੈੜ ਬਾਈ ਹੋਰਾਂ ਨੇ ਵੇਚਣੀ ਹੈ, ਆਪਣੇ ਵੱਲ ਨੂੰ ਦੇਖੀ ਜਾਂਦੀ ਕਰਮ ਵਾਲੀ। ਇਹੀ ਮੇਰੇ ਖਿਆਲ 'ਚ ਵਿਕਰੀ ਵਾਸਤੇ ਬਾਈ ਇਹੀ ਵੇਚਣੀ ਹੈ ਨਾ?
ਹਾਂਜੀ ਹਾਂਜੀ,
ਅੱਛਾ, ਇਹ ਕਿਹੜੇ ਬੁੱਲ ਦੀ ਹੈ ਬਾਈ?
ਇੱਕੀ ਜ਼ੀਰੋ ਪੈਂਤੀ ਦੀ ਹੈ ਜੀ ਇਹ।
ਇੱਕੀ ਜ਼ੀਰੋ ਪੈਂਤੀ ਦੀ।
ਹਾਂਜੀ।
ਅੱਛਾ ਬਾਈ, ਦੰਦੋਂ ਕਿਵੇਂ ਹੈ ਵੈੜ?
ਦੰਦੋਂ ਦੁੱਧ ਦੰਦੀ ਹੈ ਜੀ, ਮਖੀਰੀ ਹੈ ਜੀ।
ਖੀਰੀ ਹੈ।
ਹਾਂਜੀ ਹਾਂਜੀ।
ਗੱਭਣ ਕਿਹੜੇ ਬੁੱਲ ਤੋਂ ਹੈ?
ਗੱਭਣ ਹੈਗੀ ਇਹ ਪੰਜਾਹ ਜ਼ੀਰੋ ਬਾਹਠ ਤੋਂ।
ਕਿੰਨੇ ਚਿਰ ਦੀ ਚੈੱਕ ਪਾਸ ਆ ਬਾਈ?
ਇਹ ਚਾਰ ਮਹੀਨਿਆਂ ਦੇ ਨੇੜੇ ਗਈ ਹੈ ਜੀ।
ਚਾਰਾਂ ਦੇ ਨੇੜੇ ਹੈ।
ਹਾਂਜੀ।
ਕੀ ਡਿਮਾਂਡ ਰਹਿਣੀ ਇਹਦੀ ਬਾਈ?
ਇਹਦਾ ਇੱਕ ਲੱਖ ਦਸ ਹਜ਼ਾਰ ਰੁਪਈਆ ਜੀ। ਤੇ ਬਾਕੀ ਇਹਦੀ ਮਾਂ ਦਾ ਰਿਕਾਰਡ ਬਹੁਤ ਵਧੀਆ ਜੀ, ਚੌਂਤੀ ਪੈਂਤੀ ਲੀਟਰ ਤੇ ਫਿਰਦੀ ਹੈ ਪਿਛਲੇ ਤੀਹ ਤੀਹ ਲੈਵਲ।
ਇੱਕ ਲੱਖ ਦਸ ਹਜ਼ਾਰ। ਕਿੰਨੇ ਕੁ ਦੁੱਧ ਵਾਲੀ ਸੀ? ਠੀਕ ਹੈ, ਇਸ ਟਾਈਮ ਵੀ ਹੈ ਆਪਣੇ?
ਹਾਂਜੀ ਹਾਂ, ਫਾਰਮ 'ਚ ਇਹਦੀ ਮਾਂ ਉਹ ਬੈਠੀ ਹੈ ਜੀ ਪਰੇ।
ਠੀਕ ਹੈ, ਫਾਰਮ 'ਚ ਹੀ ਹੈ ਖੜੀ? ਠੀਕ ਹੈ ਦੋਸਤੋ, ਇਹਦੀ ਮਾਂ ਤੁਹਾਨੂੰ ਇੱਕ ਵਾਰ ਦਿਖਾ ਦਿੰਦਾ। ਚੌਂਤੀ ਪੈਂਤੀ ਕਿਲੋ ਦੁੱਧ ਉੱਤੇ ਚੱਲਦੀ ਰਹਿੰਦੀ ਹੈ ਇਹਦੀ ਮਾਂ। ਦੰਦੋਂ ਖੀਰੀ ਹੈ ਵੱਛੀ, ਗੱਭਣ ਹੈ, ਹਵਾਨਾ ਸੋਹਣਾ ਬਣਾਈ ਜਾਂਦੀ ਬਾਈ। ਜਿਹੜੀ ਬੈਠੀ ਇਹ ਜਿਹੜੀ ਇਹ ਬੈਠੀ ਹੈ ਗਾਂ ਦੋਸਤੋ, ਇਹ ਉਸ ਵੈੜ ਦੀ ਮਾਂ ਹੈ ਜਿਹੜੀ ਹੁਣ ਬਾਈ ਹੋਰਾਂ ਨੇ ਵੇਚਣੀ ਹੈ।
ਉਹਦੀ ਮਾਂ ਹੈ ਆ ਇਹਦੀ ਮਾਂ।
ਜਰਸੀ, ਜਿਵੇਂ ਮੈਂ ਤੁਹਾਨੂੰ ਦੱਸਿਆ, ਬਾਈ ਹੋਰਾਂ ਕੋਲ ਹੋਮ ਬਰੀਡ ਹੈ। ਦੋਸਤੋ, ਇਸ ਗਾਂ ਦੀ ਉਹ ਵੈੜ ਹੈ ਜਿਹੜੀ ਬਾਈ ਹੋਰਾਂ ਨੇ ਵੇਚਣੀ ਹੈ ਤੇ ਡਿਮਾਂਡ ਇੱਕ ਲੱਖ ਤੇ ਦਸ ਹਜ਼ਾਰ ਰੱਖੀ ਹੈ। ਇੱਕ ਵਾਰ ਇਹ ਗਾਂ ਨੂੰ ਤੁਸੀਂ ਇਸ ਤਰ੍ਹਾਂ ਦੇਖ ਲਓ। ਬਾਈ, ਵੈੜ ਤੁਸੀਂ ਤੋਰ ਕੇ ਦਿਖਾਇਓ। ਤੋ ਵੈੜ ਤੁਹਾਨੂੰ ਇੱਕ ਵਾਰ ਤੋਰ ਕੇ ਦਿਖਾ ਦਿੰਦਾ ਦੋਸਤੋ। ਜਰਸੀ ਨਸਲ ਇੱਕੀ ਜ਼ੀਰੋ ਪੈਂਤੀ ਦੀ, ਆਪ ਟੈਗ ਦੇ ਉੱਤੇ ਵੀ ਲਿਖਿਆ ਹੋਇਆ, ਤੁਸੀਂ ਦੇਖੋ ਸੌ ਨੰਬਰ ਟੈਗ ਹੈ ਤੇ ਇੱਕੀ ਜ਼ੀਰੋ ਪੈਂਤੀ ਉੱਤੇ ਲਿਖਿਆ ਹੋਇਆ।
ਆ ਜਾ
ਇਹ ਤੁਹਾਨੂੰ ਤੋਰ ਕੇ ਦਿਖਾਉਣਾ ਮੈਂ। ਬਾਈ ਹੋਰੀ ਐਂਟਰ ਕਰ ਗਏ ਆ ਵੈੜਾਂ ਵਾਲੇ ਪਾਸੇ। ਮੈਂ ਇੱਕ ਚੀਜ਼ ਹੋਰ ਜੇ ਤੁਹਾਡੇ ਧਿਆਨ ਚ ਲਿਆਵਾਂ, ਬਹੁਤੇ ਫਾਰਮਾਂ ਦੇ ਵਿੱਚ, ਕਿਉਂਕਿ ਇਹ ਬਿਜ਼ਨਸ ਹੈ ਇੱਕ ਤਰ੍ਹਾਂ ਦਾ, ਇਹਨੂੰ ਇਸ ਤਰ੍ਹਾਂ ਵੀ ਐਡਜਸਟ ਕੀਤਾ ਜਾਂਦਾ, ਜਿਵੇਂ ਹੁਣ ਸਾਈਲੇਜ ਵਗੈਰਾ ਪਾਉਣਾ ਤੇ ਇਹਨਾਂ ਚੋਂ ਇੱਕ ਅੱਧਾ ਪਸ਼ੂ ਬੰਦਾ ਵੇਚ ਲੈਂਦਾ ਤੇ ਫਿਰ ਉਹ ਇਨਵੈਸਟਮੈਂਟ ਜਿਹੜੀ ਕਰਨੀ ਹੈ ਸਾਈਲੇਜ ਤੇ ਪੂਰੇ ਸਾਲ ਦੇ ਤੇ ਇਹਨਾਂ ਚੋਂ ਹੀ ਹੋ ਜਾਂਦੀ ਹੈ।
ਤੁਰ ਪਈ ਪਿੱਛੇ ਤੋਰ ਦੇ ਤੋਰ ਦੇ ਤੋਰ ਲੇਵੇ ਤੋਂ ਪਾਸਾ ਹੈ। ਬਸ ਬਸ।
ਆਰਡਰ ਤੁਸੀਂ ਦੇਖੋ ਇਹਦਾ, ਸੋ ਚੰਗਾ ਹਵਾਨਾ ਬਣਾਊਗੀ। ਬਾਕੀ ਮਾਂ ਕੋਲ ਆ ਬਾਈ ਦੇ, ਰਿਕਾਰਡ ਇਹਦਾ ਚੰਗਾ ਹੈ। ਜਿਹਨੂੰ ਪਸੰਦ ਆਵੇ ਤਾਂ ਤੁਸੀਂ ਇਹ ਵੈੜ ਵੀ ਖਰੀਦ ਸਕਦੇ ਹੋ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਦੋ ਨਗ ਵਿਕਾਊ ਸੀ। ਗਾਂ ਤੁਹਾਨੂੰ ਪਹਿਲਾਂ ਦਿਖਾ ਚੁੱਕਿਆ, ਵੈੜ ਤੁਹਾਨੂੰ ਬਾਅਦ ਚ ਦਿਖਾਤੀ ਹੈ। ਬਾਕੀ ਤੁਸੀਂ ਹੁਣ ਤਸੱਲੀ ਕਰ ਲਓ ਜਿਹੜਾ ਨਗ ਤੁਹਾਨੂੰ ਜਚਿਆ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।